ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਸੰਗਰੂਰ, ਪੀਵੀ ਤੇਰਾਂ ਦਾ ਜ਼ਿਲ੍ਹਾ ਬਾਈ ਹੋਰਾਂ ਦਾ। ਤੇ ਪਿੰਡ ਆ ਜਿਹੜਾ ਪਿੰਡ ਆ ਗਿਆ ਇਹ ਸੱਜਣੋ ਬਾਰਡਰ ਦੇ ਬਿਲਕੁਲ ਨੇੜੇ ਹੀ ਆ ਗਿਆ, ਹਰਿਆਣੇ ਦੇ ਬਿਲਕੁਲ ਨੇੜੇ ਆ ਗਿਆ। ਝੋਟੀਆਂ ਦਿਖਾਵਾਂਗੇ ਤਿੰਨ, ਇੱਕ ਦਿਖਾਵਾਂਗੇ ਬਲੈਕ ਡਾਇਮੰਡ ਹੀ ਲਾ ਲਿਓ ਸਾਹੀਵਾਲ ਗਾਂ। ਦੋ ਝੋਟੀਆਂ ਤਾਜ਼ੀਆਂ ਸੂਈਆਂ ਨੇ, ਇੱਕ ਮੀਣੀ ਆ, ਇੱਕ ਕੁੰਡੇ ਸਿੰਗਾਂ ਚ ਆ ਤੇ ਇੱਕ ਹੈਗੀ ਆ ਤੋਕੜ ਗੱਭਣਾ ਤੇ ਨਾਲ ਉਹਦੇ ਵੀ ਕੱਟੀ ਆ। ਤਿੰਨਾਂ ਝੋਟੀਆਂ ਨਾਲ ਕੱਟੀਆਂ ਨੇ। ਬੱਛੀ ਹੈਗੀ ਆ ਗੱਭਣ, ਉਹ ਤੁਹਾਡੀ ਕਿਸਮਤ ਆ ਵੀ ਬੱਛਾ ਦੇਊਗੀ ਕਿ ਬੱਛੀ ਦੇਊਗੀ ਅੱਗੇ। ਤੇ ਬਾਕੀ ਆ ਜੋ ਬਾਈ ਨਾਲ ਕਰਾ ਦੇਣਾ ਗੱਲਬਾਤ। ਆ ਜਾ ਗੱਗੀ, ਹੋਰ ਕਿਵੇਂ ਆ?
ਹੋਰ ਬਾਈ ਗੁਰੀ?
ਚੜ੍ਹਦੀ ਕਲਾ।
ਹਾਂ ਬਾਈ, ਵਧੀਆ ਬਾਈ।
ਕਿਵੇਂ ਆ ਕੰਮਕਾਰ?
ਕੰਮ ਕਾਰ ਵਧੀਆ ਬਾਈ।
ਅੱਗੇ ਆਪਾਂ ਲੈਬ ਲੂਬ ਮੈਂ ਕਿਹਾ ਚਲਾਏ ਆ ਇੱਥੇ ਆਪਣੇ ਵਿਹੜੇ 'ਚ, ਕਿਵੇਂ ਰਿਹਾ ਸੀਨ?
ਨਾ ਬਹੁਤ ਵਧੀਆ ਬਾਈ।
ਸਾਰਾ ਮਾਲ ਵਿਕ ਗਿਆ ਸੀ?
ਸਾਰਾ ਮਾਲ ਵਿਕ ਗਿਆ ਦੀ ਵੀਰੇ।
ਕਿਹੜੇ ਬੰਨੇ ਸਟਾਰਟ ਕਰ ਲਈ ਅੱਜ ਫਿਰ?
ਕਿਤੋਂ ਮਰਜ਼ੀ ਕਰ ਲੈ ਬਾਈ, ਚਾਰੇ ਜਾਨਵਰ ਦਿਖਾਉਣੇ ਨੇ, ਚਾਰੇ ਸਿਰੇ ਦੇ ਨੇ।
ਹੈ ਠੀਕ ਹੈ, ਇੱਥੋਂ ਇੱਥੋਂ ਕਰ ਲਈਏ।
ਇਹ ਤੋਂ ਕਰ ਲੈ।
ਆ ਜਾ ਇਧਰਲੇ ਬੰਨੇ ਲਿਆ ਗਿਆ ਨਹੀਂ, ਪਹਿਲਾਂ ਇਹਦੇ ਆਰਡਰ ਤੇ ਮਾਰਦੇ ਹੋਏ, ਬਾਕੀ ਚੀਜ਼ਾਂ ਬਾਅਦ ਚ ਦਿਖਾਈ।
ਸਾਫ ਨਹੀਂ ਇੰਨੀਆਂ ਝੋਟੀਆਂ ਮਿਲਦੀਆਂ ਯਾਰ।
ਹਾਂ, ਪਹਿਲਾਂ ਇਹਦੀ ਆਰਡਰ ਕੁਆਲਿਟੀ ਤੇ ਮਾਰਦੇ। ਸੂਆ ਕਿਹੜਾ ਗੱਗੀ ਇਹਦਾ?
ਦੂਜਾ ਸੂਆ ਵੀਰੇ।
ਸੂਆ ਦੂਜਾ, ਸੂਈ ਕਦੋਂ ਦੀ ਆ?
ਸੂਈ ਨੂੰ ਅੱਜ ਪੰਜਵਾਂ ਦੇਣਾ ਬਾਈ।
ਨਾਲ ਕੀ ਆ ਗਿਆ?
ਕੱਟੀ ਵੀਰੇ।
ਤੇ ਨਾਲ ਕੱਟੀ ਵੀ ਫੁੱਲ ਟੌਪ ਹੀ ਆ ਗਈ ਹਨਾ।
ਹਾਂ ਹਾਂ, ਬਾਰਾਂ ਕਿਲੋ ਬਾਈ ਖੁੱਲਾ ਬੋਲਾ ਹੁਣ।
ਬਾਰਾਂ ਕਿਲੋ,
ਕਹੇ ਨੂੰ ਪੰਦਰਾਂ ਕਹਦੇ ਦਾ ਜਿਹੜੇ ਹਿਸਾਬ ਚੱਡਾ, ਪਰ ਦੁੱਧ ਦਊ ਝੋਟੀ ਸੋਲਾਂ ਕਿਲੋ, ਬਾਰਾਂ ਕਿਲੋ ਅੱਜ ਕੋਈ ਕੰਡੇ ਤੇ ਲਾ ਲੇ ਭਾਵੇਂ, ਭਾਵੇਂ ਚਾਰ ਡੰਗ ਲਾ ਲੇ ਬਾਈ ਯਾਰ।
ਠੀਕ ਆ ਗੱਲ। ਡੰਗ ਦੋ ਡੰਗ ਇੱਥੋਂ ਲੰਬਾਈ ਦਿਖਾ ਦੇ ਗੈਰੀ, ਉਹ ਨਾਲੇ ਫੇਸ ਕੁਆਲਿਟੀ ਤੇ ਮਾਰਦੀ। ਲੰਬੀ ਲੰਬੀ ਵੀ ਝੋਟੀ ਫੁੱਲ ਆ, ਬਰੀਡ ਚ ਵੀ ਫੁੱਲ ਆ, ਬਿਊਟੀ ਚ ਵੀ ਫੁੱਲ ਆ ਤੇ ਆਰਡਰ ਕੁਆਲਿਟੀ ਵੀ ਪੰਜ ਸਟਾਰ ਆ ਤੇ ਥਣ ਲੱਗਿਆ ਜਿਹੜਾ ਉਹ ਵੀ ਟੌਪ ਕੁਆਲਿਟੀ ਦੀ ਆ। ਆ ਜਾ ਚੋਬਰਾ, ਤੋਰ ਦੇ ਖੋਲ ਕੇ ਇੱਕ ਵਾਰੀ।
ਰਾਜੂ ਕਾਹਨੂੰ ਤੋਂ ਤੋਰ ਝੋਟੀ ਉਹ ਬਣ ਗਿਆ ਰਾਜੂ
ਆ ਜਾ, ਖੋਲ ਕੇ ਤੋਰ ਦੇ, ਆ ਜਾ। ਝੋਟੀ ਤੁਹਾਨੂੰ ਤੋਰ ਕੇ ਦਿਖਾ ਦੇਣਾ। ਸੂਆ ਹੈਗਾ ਦੂਜਾ ਤੇ ਹਰੇਕ ਪੱਖ ਤੋਂ ਝੋਟੀ ਲਾਜਵਾਬ ਆ ਗਈ। ਜੇ ਗੱਲਬਾਤ ਕਰ ਲਈਏ, ਖਰੀਦ ਬਾਈ ਹੋਰਾਂ ਦੀ ਹੁੰਦੀ ਆ ਸਾਰੀ ਹਰਿਆਣੇ ਦੀ ਬਾਈ ਹਨਾ, ਖਰੀਦ ਹਰਿਆਣੇ ਦੀ ਆ ਤੇ ਬਾਕੀ ਇਹਦੀ ਕੁਆਲਿਟੀ ਤੁਹਾਨੂੰ ਦੱਸ ਦੂੰਗੀ।
ਉਧਰ ਦੀ ਆ ਬਾਈ ਯਾਰ। ਝੋਟੀ ਨਹੀਂ ਰਲਦੀਆਂ ਬਾਈ ਯਾਰ, ਪੱਤ ਦੇ ਜਾਨਵਰ ਲੈਨੇ ਆ ਪਰ ਲੈਨੇ ਆ ਆਪਾਂ ਅਸਲ।
ਹਾਂ, ਨੇੜੇ ਲਾ ਕੇ ਐਂ ਦਿਖਾ ਦੇ ਗੈਰੀ, ਉਹ ਹਰੇਕ ਪੱਖ ਤੋਂ ਕਰਾ ਦੇ ਤਸੱਲੀ।
ਸਿੱਧੀ ਤੋਰ ਦੀ।
ਹਾਂ ਲੈ ਚੱਲ ਬਾਈ ਐਨੂੰ, ਪਾਟਿਆਂ ਨਾਲ ਥੋੜਾ ਜਿਹਾ ਔਖੀਆਂ ਤੁਰਦੀਆਂ ਨਾ।
ਚੱਲ ਪੁੱਤ, ਨਹੀਂ ਥੋੜਾ ਜਿਹਾ ਕੈਮਰੇ ਦੀ ਡਰੀ ਜਾਂਦੀਆਂ ਨੇ, ਘਰੇਲੂ ਲੈਤੀਆਂ ਨੇ ਆਪਾਂ ਅੰਦਰੋਂ।
ਠੀਕ ਹੈ ਗੱਲ। ਤੇ ਇੱਥੋਂ ਦਿਖਾ ਇਹਦਾ, ਹਾਂ ਇੱਥੋਂ ਤੋਰਾ ਤੂਰਾ ਕਰਾ ਗੈਰੀ ਚੈੱਕ ਓਏ, ਤੋਰਾ ਤੂਰਾ ਭਲਵਾਨ ਵਾਲਾ ਸਿਸਟਮ ਆ।
ਸਿੱਧੀ ਸੁੱਧੀ ਦੇਖ ਲੈ ਕਿੰਨੀ ਆ ਝੋਟੀ। ਹਾਂ ਹਾਂ ਹਾਂ,
ਤੋਰਾ ਤੂਰਾ ਆ ਗਿਆ ਭਲਵਾਨ ਵਾਲਾ ਸਿਸਟਮ। ਨਾਲ ਇਹਦੇ ਆ ਗਈ ਕੱਟੀ, ਸੂਆ ਚਾਰਾਂ ਪੰਜਾਂ ਦਿਨਾਂ ਦਾ, ਸੂਆ ਦੂਜਾ, ਕੁਆਲਿਟੀ ਕਬੂਲਟੀ ਆ ਗਈ ਹਰੇਕ ਪੱਖ ਤੋਂ।
ਕਹਿਣ ਨੂੰ ਕਹਦੇ ਵੀ ਅਠਾਰਾਂ ਯਾਰ, ਬਾਰਾਂ ਕਿਲੋ ਦੁੱਧ ਹੈ ਇਹਦੇ ਥੱਲੇ ਖੁੱਲਾ।
ਓਕੇ ਦੀ ਰਿਪੋਰਟ। ਬਾਰਾਂ ਕਿਲੋ ਬੌਲੀ ਬਾਈ ਕਹਿੰਦਾ ਡੰਗ ਦੋ ਡੰਗ ਕੰਡੇ ਲਵਾ ਕੇ ਦੇ ਦਾਂਗੇ ਜਿਹੜੇ ਸੱਜਣ ਨੇ ਲੈ ਕੇ ਜਾਣੀ ਆ। ਬਿਊਟੀ 'ਚ ਵੀ ਫੁੱਲ ਆ ਗਈ, ਮਿਲਕ ਲੈਣ ਦੀ ਵੀ ਚੰਗੀ ਆ, ਹਰੇਕ ਪੱਖ ਤੋਂ ਝੋਟੀ ਚੰਗੀ ਆ ਗਈ।
ਉਧਰੋਂ ਮੋੜ ਦੀ।
ਇੱਥੋਂ ਕਿਹੜਾ ਦਵਾ ਲਾ, ਪਰਲੇ ਫਰਸ਼ ਤੇ ਚੜਾ ਕੇ ਐ ਘੁਮਾ ਲੈ ਇੱਥੋਂ।
ਆਰਡਰ ਆ ਗਿਆ ਬਿਲਕੁਲ ਫਿਕਸ ਬਾਈ, ਹਨਾ?
ਹਾਂਜੀ ਹਾਂਜੀ ਬਾਈ।
ਦੁੱਧ ਬਾਈ ਕਹਿੰਦਾ ਪਾ ਦੂਗੀ ਸੋਲਾਂ ਕਿਲੋ।
ਸੋਲਾਂ ਕਿਲੋ ਬਾਈ, ਹੁਣ ਬਾਰਾਂ ਕਿਲੋ ਕੰਡੇ ਵਾਲਾ।
ਠੀਕ ਹੈ ਜੀ।
ਹੂੰ ਹੂੰ
ਇਸ ਟਾਈਮ ਬਾਰਾਂ ਕੰਡੇ ਦਾ ਤੇ ਦੁੱਧ ਬਾਈ ਕਹਿੰਦਾ ਸੋਲਾਂ ਪਾਊਗੀ, ਪਰ ਇਹਦਾ ਆਰਡਰ ਆ ਜਿਹੜਾ, ਆਰਡਰ ਦੇਖ ਕੇ ਐ ਐ ਵੀ ਕਹਿ ਸਕਦੇ ਆ ਆਪਾਂ ਵੀ ਹਾਂ ਬੰਦੇ ਬਾਈ ਵੀ ਸਤਾਰਾਂ ਅਠਾਰਾਂ ਪਾ ਦੂ, ਹਨਾ?
ਜਾਣ ਦੇ ਉੱਪਰ ਬੱਚੇ ਦਾ ਇਹ ਜੋ ਨਹੀਂ ਦੁੱਧ ਤਾਂ ਜੇ ਕੋਈ ਬੰਦੇ ਵਧੀਆ ਐਨ ਅਸਲ ਬੰਦੇ ਕੋਲ ਵਾਧੂ ਤਾਂ ਠਾਣਾ ਲੈ ਲਓ, ਆਪਾਂ ਕਹਿਣ ਨੂੰ ਸੋਲਾਂ ਕਿਲੋ ਦੁੱਧ ਕਹਿ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਕਿੱਦਾਂ ਇੰਨਾ ਕੁ ਸਾਫ ਲੱਗਿਆ, ਚਵਾਈ ਇਹੀ ਜੀ ਗੱਲ ਹੀ ਛੱਡ ਦੇ।
ਤੇ ਮਿਲਕ ਬਿਊਟੀ 'ਚ ਮੇਲੇ ਪਾਉਣ ਵਾਲੀ ਝੋਟੀ ਵੀ ਆ ਬਾਈ ਇਹ।
ਬਹੁਤ ਯਾਰ ਅਸਲ ਆ ਜਿਹੜੀ।
ਮਿਲਕ ਬਿਊਟੀ 'ਚ ਤੁਸੀਂ ਇਹਨੂੰ ਮੇਲੇ 'ਚ ਵੀ ਝੋਟੀ ਨੂੰ ਖੜਿਆ ਸਕਦੇ ਹੋ ਲਿਜਾ ਕੇ।
ਹਾਂ ਹਾਂ
ਤੇ ਉਰਲੇ ਬੰਨੇ ਲਿਆ ਗਹਿਰੀ, ਇਹਦੀ ਕੱਟੀ ਦਾ ਜਿਹੜਾ ਨਾੜੂ ਉਹ ਬਾਈ ਕਹਿੰਦਾ ਤੋੜਤਾ ਥੋੜਾ ਜਿਹਾ ਰਹਿੰਦਾ, ਉਹ ਆਪਾਂ ਦਿਖਾ ਦਿੰਦੇ ਆ ਕਿਉਂਕਿ ਇੱਥੋਂ ਦਿਖਾ ਦੇ ਲਾ ਕੇ ਮੇਰੇ
ਨਹੀਂ ਦਿਖਾ ਦੇ ਵੀਰੇ, ਮੂੰਹ ਨਾਲ ਖਿੱਚ ਕੇ ਤੋੜਤਾ, ਮੂਹਰੋਂ ਪੋਲਾ ਪਿਆ। ਹਾਂ ਹਾਂ ਇਹ ਤੁਹਾਡੇ ਕੈਮਰੇ ਦੀ ਡਰੀ ਜਾਂਦੀ ਹੈ।
ਆਹ ਚੀਜ਼ ਦਿਖਾ ਦੇ ਨਾਲ, ਥੋੜਾ ਜਿਹਾ ਡਰਦੀ ਆ, ਦੁੱਖ ਮੰਨਦੀ ਆ, ਇਹਦਾ ਤਾਜੀ ਤੋੜਿਆ ਹੋਇਆ ਤੇ ਮੈਲੇ ਮੂਲੇ ਝੋਟੀ ਚੱਲੂਗੀ, ਦੁੱਧ ਚੰਗਾ ਪਾਊਗੀ ਅੱਗੇ।
ਹੂੰ ਹੂੰ ਆ ਦੇਖੀ ਬਈ, ਇੰਨਾ ਚਿੱਟਾ ਨਹੀਂ ਸਾਫ ਮਿਲਦਾ, ਲੈ ਕਹਿ ਹੁੰਦਾ ਹਰ ਇੱਕ
ਤੇ ਥਣ ਥੂਣ ਐ ਲੱਗਿਆ ਜਿਵੇਂ ਹਨਾ ਆਪਾਂ ਘੜ ਕੇ ਕਹਿ ਦਿੰਦੇ ਆ, ਘੜ ਕੇ ਬਣਾਇਆ ਹੋਇਆ।
ਜਿਵੇਂ। ਹਾਂ ਬਾਈ,
ਪੈਸੇ ਕਿੰਨੇ ਲੈ ਲਾਂਗੇ ਇਹਦੇ?
ਜਿਵੇਂ ਏਕੜ ਚ ਦੇਖ ਲੈ ਤੂੰ ਫਿਰਦੀਆਂ ਨੇ ਮਈਆਂ ਲੋਕਾਂ ਦੀਆਂ ਬਈ, ਉਹ ਸਿਆਬ ਦੇਖ ਤੂੰ।
ਰੁਪਈਏ ਕਿੰਨੇ ਲੈ ਲਾਂਗੇ ਇਹਦੇ?
ਰੁਪਈਆ ਯਾਰ ਜੋੜੇ ਦਾ ਮੁੱਲ ਕਰਨ ਦੀ ਸਲਾਹ ਹੈ ਮੇਰੀ ਵੀ ਦੋ ਮਈਆਂ ਇਕੱਠੀਆਂ ਮੀਣੀ ਤੇ ਕੱਟੀਏ ਦੋਨੇ ਲਊ, ਦੋਨਾਂ ਦਾ ਇਕੱਠਾ ਕਰ ਦਾਂਗੇ।
ਅੱਛਾ, ਮੀਣੀ ਵੀ ਦੂਜੇ ਸੂਏ ਆ।
ਅੱਡੋ ਅੱਡ ਆਪਾਂ ਕਰਾਂਗੇ ਫੋਨ ਤੇ ਦੋਨੇ ਮਈਆਂ ਦਾ ਮੁੱਲ।
ਠੀਕ ਆ ਗੱਲ, ਦੋਨਾਂ ਦਾ ਬਾਈ ਕਹਿੰਦਾ ਇਕੱਠੀ ਕਰ ਦਾਂਗੇ ਤੇ ਅੱਡੋ ਅੱਡ ਹੋ ਜਾਊਗਾ ਕੱਲੀ ਕੱਲੀ ਦਾ ਫੋਨ ਤੇ। ਲੈ ਹੁਣ ਮਾਰ ਦੇ ਗੈਰੀ ਮੀਣੀ ਤੇ, ਪਹਿਲਾਂ ਆਰਡਰ ਤੇ ਮਾਰ ਦੇ ਇਹਦੇ, ਇੱਥੋਂ ਵਿਊ ਕਰਕੇ ਆਰਡਰ ਹੀ ਦਿਖਾ ਦੇ। ਇਹਦਾ ਸੂਆ ਕਿਹੜਾ ਜੀ?
ਇਹ ਵੀਰੇ ਹੈਗੀ ਤਾਂ ਦੂਜੇ ਸੂਏ ਆ, ਪਰ ਹੈਗੀ ਪਹਿਲਣਾ ਵਰਗੀ ਆ।
ਠੀਕ ਆ ਗੱਲ।
ਚੌਗੀ ਛਿੱਗ ਦੇ ਦੰਦ ਕੱਢਦੀ ਆ,
ਛਿੱਗ ਦੇ ਦੰਦ ਕੱਢਦੀ ਆ
ਕੱਢਦੀ ਆ। ਬੋਲੇ ਚੋਂ ਕੱਲ ਪਰਸੋਂ ਸੌਰੀ ਪਰਸੋਂ ਖਾਲੀ ਕਰਤੀ ਤੀ, ਚੌਥਾ ਦਿਨ ਸੂਈ ਨੂੰ ਆ।
ਤੇ ਨਾਲ ਕੱਟੀ ਵੀ ਦਿਖਾ ਦੇ ਗੈਰੀ, ਨਾਲ ਇਹਦੇ ਕੱਟੀ ਆ ਤੇ ਨਾੜੂਆ ਵੀ ਨਾਲ ਹੀ ਆ ਉਹਦਾ।
ਹਾਂ ਵੀਰੇ ਕੱਟੀ ਆ ਵੀਰੇ। ਤੇਰਾਂ ਕਿਲੋ ਤੋਂ ਬਾਰਾਂ ਤੋਂ ਮੰਨ ਲੈ ਹੈਗਾ ਤਾਂ ਤੇਰਾਂ ਬਾਰਾਂ ਤੋਂ ਸਟਾਰਟਿੰਗ ਕਰੀ ਆ।
ਠੀਕ ਆ ਗੱਲ।
ਹਾਂ
ਬਾਰਾਂ ਕਿਲੋ ਤੋਂ ਸਟਾਰਟ ਹੋਈ ਆ, ਕਿੰਨਾ ਕੁ ਦੁੱਧ ਪਾ ਸਕਦੀ ਆ ਆਈਡੀਆ
ਆਈਡੀਆ ਬਾਈ ਯਾਰ ਪਹਿਲਾਂ ਨੇ ਸੋਲਾਂ ਕਿਲੋ ਦੁੱਧ ਦਿੱਤਾ ਕੱਟੀ ਨੇ ਨੇ।
ਪਹਿਲਣ ਨੇ?
ਹਾਂਜੀ ਵੀਰੇ, ਐਤਕੀ ਅਠਾਰਾਂ ਉੱਨੀ ਕਿਲੋ ਦੀ ਉਮੀਦ ਆ। ਬਾਕੀ ਯਾਰ ਹਜੇ ਤਾਂ ਲਾ ਲਾ ਵੀ ਸੂਈ ਨੂੰ ਕੁਛ ਚਾਰੇ ਦਿਨ ਹੋਏ ਨੇ, ਵੀ ਕੀ ਕੁਛ ਕੱਟੀ ਥੱਲੇ ਲਈ ਫਿਰਦੀ ਆ।
ਠੀਕ ਆ ਗੱਲ। ਸਿੰਗੇ ਦੇ ਹਲਦੇ ਆ।
ਦੋਨੇ ਹਲਦੇ ਆ ਵੀਰੇ, ਪਿਓਰ ਮੀਣੀ ਆ।
ਠੀਕ ਆ ਗੱਲ।
ਥੋੜਾ ਡਰਦੀ ਆ ਕੈਮਰੇ ਕਰਕੇ, ਦਿਖਾ ਦੇ ਵੀਰੇ।
ਆ ਸਿੰਗੇ ਦੇ ਦੋਨੇ ਹਲਦੇ ਨੇ ਬਾਈ।
ਹਾਂ ਹਾਂ ਹੈ ਦੇਖ ਬਰੀਕ ਦੇਖ ਕਿੰਨੀ ਆ ਗੁਰੀ, ਅਗਲਾ ਕਹਿ ਦਿੰਦਾ
ਲੈ ਸੂਆ ਦੂਜਾ, ਚਾਰਾਂ ਦਿਨਾਂ ਦੀ ਸੂਈ, ਬਾਰਾਂ ਕਿਲੋ ਬੌਲੀ ਆ, ਆਰਡਰ ਕੁਆਲਿਟੀ ਇਹਦੀ ਵੀ ਫੁੱਲ ਟੌਪ ਆ, ਨਾਲ ਕੱਟੀ ਆ।
ਫੁੱਲ ਵੀਰੇ, ਜਾਤ ਬਰੀਡ ਦਾ ਕੋਈ ਤੋਲ ਨਹੀਂ।
ਆ ਲੈ ਖੋਲ ਕੇ ਤੋੜ ਦੇ ਇੱਕ ਵਾਰੀ, ਇਧਰਲੇ ਬੰਨੇ ਆ ਜਾ ਕਰੀ, ਐ ਬਰਾਂਡੇ ਬਰਾਂਡੇ ਚ ਲਿਜਾ ਕੇ ਨਾ ਬਾਈ ਉੱਥੋਂ ਲਾ ਲਈ, ਐ ਐ ਨੂੰ ਐ ਨੂੰ ਘੁਮਾ ਦੀ, ਉੱਥੋਂ ਦਿਖਾ ਦੀ ਘੁਮਾ ਕੇ।
ਤੋਰੀ ਪੁੱਤ ਓਏ
ਥੋੜਾ ਜਿਹਾ ਡਰਦੀ ਆ, ਨੇੜਿਓਂ ਫੜ ਕੇ ਤੋਰਦੀ।
ਡੰਡਾ ਵਾਲਾ।
ਸੂਆ ਦੂਜਾ ਤੇ ਆ ਗਈ ਪਿਓਰ ਮੀਣੀ, ਦੰਦਾਂ 'ਚ ਆ ਗਈ ਛੇ ਦੰਦ ਬਾਈ ਹਨਾ।
ਇਹਦਾ ਕੈਮਰੇ ਤੋਂ ਡਰੀ ਜਾਂਦੀਆਂ ਨੇ ਯਾਰ। ਛੇ ਦੰਦ ਵੀਰੇ, ਕਹਿਣ ਨੂੰ ਤਾਂ ਪਹਿਲਾਂ ਸੂਆ ਕਹਿਣ ਦੇ ਕਿਸੇ ਮਰਜ਼ੀ ਲਵੇ ਹੋਵੇ, ਪਰ ਹੈਗੀ ਪਿਓਰ ਦੂਜਾ।
ਠੀਕ ਆ ਗੱਲ। ਸੂਆ ਬਾਈ ਕਹਿੰਦਾ ਆ ਗਈ ਪਿਓਰ ਦੂਜਾ।
ਮੈਂ ਤੈਨੂੰ ਬੋਲੇ ਵਾਲੀ ਵੀਡੀਓ ਵੀ ਪਾ ਦੇਣਾ, ਵਿੱਚੇ ਆਊਗੀ ਉਹ ਵੀ।
ਠੀਕ ਆ ਜੀ।
ਹਾਂ ਹਾਂ
ਤੁਰਦੀ ਤਾਂ ਹੁਣ ਵੀ ਪਹਿਲਵਾਨਾ ਹੀ ਹੋਊਗਾ।
ਹੂੰ
ਇੱਥੋਂ ਇੱਥੋਂ ਦਿਖਾ ਦੇ ਯਾਰੀ।
ਪਿਛਲੇ ਬੰਨੇ ਦਿਖਾ ਦੇ, ਇੱਥੋਂ ਤੋਰਾ ਤੂਰਾ ਕਰਾ ਦੇ ਚੈੱਕ। ਕੱਦ ਵੱਡੇ ਦਾ ਵੀ ਚੰਗਾ, ਝੋਟੀ ਦਾ ਕੁਆਲਿਟੀ ਕਬੂਲਟੀ ਇਹ ਚ ਵੀ ਫੁੱਲ ਟੌਪ ਆ।
ਸਰੀਰ ਨਹੀਂ ਮਿਲਦਾ ਗੁਰੀ ਜਿਹੜਾ ਇਹਨੂੰ ਲੱਗਿਆ ਕਰਮ ਵਾਲੀ ਨੂੰ।
ਕਮਾਲ ਆ ਬਾਈ, ਐਂ ਦੀ ਘੁਮਾ ਦੀ ਕੇਰਾਂ ਉਰੋਂ, ਐਂ ਦੀ ਐਂ ਦੀ ਘੁਮਾ ਕੇ ਬੰਨ ਦੀ। ਤੇ ਸਿੰਗ ਆ ਗਿਆ ਬਿਲਕੁਲ ਨਿੱਕਾ ਤੇ ਆ ਗਈ ਮੀਣੀ, ਨਾਲ ਇਹਦੇ ਆ ਗਈ ਕੱਟੀ। ਤਕਰੀਬਨ ਤਿੰਨਾਂ ਝੋਟੀਆਂ ਨਾਲ ਹੀ ਕੱਟੀਆਂ ਨੇ ਤੋਕੜ ਗੱਬਣ ਨਾਲ ਵੀ, ਹਨਾ।
ਹਾਂਜੀ ਵੀਰੇ, ਤਿੰਨਾਂ ਨਾਲ। ਹਾਂ ਬਈ, ਹਾਂ ਹਾਂ ਬਈ, ਤਿੰਨਾਂ ਨਾਲ ਕੱਟੀਆਂ ਨੇ।
ਇੱਥੋਂ ਚੜਾ ਲਾ ਬਾਈ ਇੱਧਰਲੇ ਫਰਸ਼ ਤੇ, ਇੱਥੋਂ ਘੁਮਾ ਦੀ, ਇੱਥੋਂ ਦਿਖਾ ਦੀ ਗੈਰੀ, ਇੱਥੋਂ ਗੈਰੀ ਅਗਲੇ ਬੰਨੇ ਆਰਡਰ ਦਿਖਾ ਦੀ ਵਿਊ ਕਰਕੇ।
ਮੂੰਹ ਗੁੱਠਾ ਦੇਖੀ ਬਾਈ ਮੂਰਲੀਆਂ ਯਾਰ। ਅਠਾਰਾਂ ਕਿਲੋ ਦੁੱਧ ਜਮੀ ਸੌਖਾ ਦੇ ਦੂਗੀ।
ਪਹਿਲਣ ਨੇ ਪਾਤਾ ਸੋਲਾਂ।
ਹਾਂਜੀ ਵੀਰੇ, ਬਾਲੀ ਬੰਬ ਲਾ ਦੇਣਾ ਬੱਚਾ ਚ ਲਾਉਣਾ
ਚਬਾਈ ਦੀ ਕਿਵੇਂ ਆ? ਨਹੀਂ, ਚਬਾਈ ਦੀ ਤਾਂ ਬਾਈ ਕਹਿੰਦਾ ਓਕੇ ਦੀ ਰਿਪੋਰਟ ਆ। ਤਕਰੀਬਨ ਥਣ ਦਾ ਸਾਈਜ਼ ਵੀ ਦੱਸਦਾ ਇਹਦਾ, ਥਣ ਦੀ ਕੁਆਲਿਟੀ ਵੀ ਫੁੱਲ ਟੌਪ ਆ ਗਈ।
ਯਾਰ ਬਾਈ, ਫੁੱਟ ਫੁੱਟ ਤੇ ਪਈ ਆ ਗੈਪ, ਅਗਲਾ ਕਹਿ ਦਿੰਦਾ ਇੱਧਰ ਮਾਰੀ ਬਾਈ।
ਇਧਰੋਂ ਦਿਖਾ ਦੀ ਅਗਲੇ ਅਗਲੇ ਬੰਨੇ ਗਰੀ, ਅਗਲੇ ਬੰਨੇ ਦਿਖਾ ਦੀ ਆਰਡਰ। ਪੈਰ ਕਰਾਈ ਪਿਛਾਂ ਥੋੜਾ ਜਿਹਾ ਅੱਗੇ,
ਦੇਖ
ਬੋਝ ਕੇ ਬੋਝ ਕੇ ਬੋਝ ਕੇ
ਚੱਕ ਪੁੱਤ ਓਏ, ਦੇਖ
ਇਹ ਇੱਥੋਂ ਦਿਖਾ ਗਿਆ, ਰਿਵਿਊ ਕਰਕੇ ਦਿਖਾ ਦੇ ਇੱਥੋਂ।
ਚੀਜ਼ਾਂ ਨੇ ਬਈ ਯਾਰ। ਮੈਂ ਪੰਜ ਚਾਰ ਪਸ਼ੂ ਲੈਣਾ, ਆਪਾਂ ਬਾਲੇ ਨਹੀਂ ਲੈਂਦੇ, ਪਰ ਲੈਣੇ ਬਹੁਤ ਨਰਕ ਫਿਰਕ ਗਏ।
ਠੀਕ ਹੈ ਗੱਲ,
ਰੀਜਨਲ ਸਿੰਘਾ, ਕੋਈ ਸਿੰਘ ਦੇ ਹੱਥ ਨਹੀਂ ਲੱਗਿਆ ਹੋਇਆ, ਪਿਓਰ ਰੀਜਨਲ ਮੀਣੀ ਅਗਲਾ ਕਹਿ ਦਿੰਦਾ।
ਠੀਕ ਹੈ ਜੀ। ਹੁਣ ਇਹਦਾ ਜੋੜੇ ਦਾ ਹੀ ਰੇਟ ਦੱਸ ਦੇ ਵੀ ਕੀ ਰਹੂਗਾ।
ਦੇਖੋ ਵੱਡੇ ਭਾਈ ਗੁਰੀ ਯਾਰ, ਮੁੱਲ ਕਰਾ ਲੈ ਕੁਛ।
ਅੰਮ੍ਰਿਤਸਰ ਤੱਕ ਦੀ ਪਹੁੰਚ ਦੱਸ ਦੀ ਜੋੜੇ ਦੀ।
ਅੰਮ੍ਰਿਤਸਰ ਤੱਕ ਦੀ ਪਹੁੰਚ ਯਾਰ, ਦੋ ਲੱਖ ਸੱਠ ਹਜ਼ਾਰ ਦੀਆਂ ਮਈਆਂ ਦੇਵਾਂਗੇ ਦੋਨੇ।
ਠੀਕ ਹੈ ਜੀ। ਦੋ ਲੱਖ ਤੇ ਸੱਠ ਹਜ਼ਾਰ ਚ ਇਹ ਜੋੜੇ ਦੀ ਅੰਮ੍ਰਿਤਸਰ ਪਹੁੰਚ ਹੋ ਜੂ।
ਜੋੜਾ ਮਿਲੂ ਬਾਈ, ਕਿਤੇ ਖੜੀਆਂ ਹੁਣ ਅਗਲਾ ਦੋ ਦੋ ਲੱਖ ਕੱਲੀ ਕੱਲੀ ਦਾ ਮੰਗੂ, ਇਹੀ ਜੀਆਂ ਝੋਟੀਆਂ ਨੇ।
ਤੇ ਬਾਕੀ ਹੈਗੇ ਨਗੀਨੇ ਨੇ, ਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਇਹ ਜੋੜੀ ਆ ਜਿਹੜੀ, ਜੋੜੀ ਕਿੱਦਾਂ ਦੀ ਆ।
ਹਾਂ, ਦੁੱਧ ਵਾਲੇ ਜਾਨਵਰ ਨੇ ਬਾਈ, ਹੁਣ ਬਾਰਾਂ ਬਾਰਾਂ ਤੋਂ ਸਟਾਰਟ ਹੋਈਆਂ ਨੇ
ਇਧਰਲੇ ਬੰਨਿਓ ਦਿਖਾ ਦੇ ਗਰੀ, ਖੜੀਆਂ ਜਿਵੇਂ ਇੱਕੋ ਜਿਹੀ ਨੇ ਬਿਲਕੁਲ, ਕੱਦ ਕਾਠ ਦੀਆਂ ਵੀ ਲਾ ਲਾ, ਆਰਡਰ ਕੁਆਲਿਟੀ ਤੋਂ ਲਾ ਲੈ ਵੀ ਬਿਊਟੀ 'ਚ ਨੇ,
ਦੋਨੇ ਮਈਆਂ ਬਾਈ। ਪੈਂਤੀ ਕਿਲੋ ਦੁੱਧ ਜਮੀ ਸੌਖਾ ਪਾਈ ਜਾਣਗੀਆਂ, ਦੋਨਾਂ ਮਗਰ ਕੱਟੀਆਂ ਨੇ।
ਤੇ ਦੋਵਾਂ ਨਾਲ ਹੀ ਕੱਟੀਆਂ ਨੇ, ਹਨਾ। ਦੋਨਾਂ ਨਾਲ ਹੀ ਆ ਗਈਆਂ ਸੱਜਣੋਂ ਕੱਟੀਆਂ।
ਹਾਂ ਹਾਂ,
ਤੇ ਹੁਣ ਲਿਆ ਗਰੀ ਇਧਰਲੇ ਬੰਨੇ ਆ ਜਾ ਤਿੰਨ ਨੰਬਰ ਵਾਲੀ ਤੇ,
ਚੱਡੇ ਹੀ ਨਹੀਂ ਬਾਈ ਇੰਨੇ ਸਾਫ਼ ਮਿਲਦੇ ਹੈਗੇ ਯਾਰ ਸਰੀਰ, ਬਾਕੀ ਆ ਰੇਟ ਨਹੀਂ ਮਿਲਦਾ ਹੈ।
ਤੇ ਹੁਣ ਆ ਜਾ ਤੋਕੜ ਗੱਬਣ ਝੋਟੀ ਤੇ ਆ ਜਾ। ਹੁਣ
ਆ ਗਈ ਤੋਕੜ ਕੱਟੀ, ਮਗਰ ਵੀ ਕੱਟੀ ਇਹਦੇ,
ਪਹਿਲਾਂ ਇਹਦੀ ਫੇਸ ਕੁਆਲਿਟੀ ਦੀ ਮਾਰ ਦੇ ਗਰੀ ਇੱਥੋਂ, ਸਿੰਗ ਸੁੰਗ ਇਹਦਾ ਵੀ ਬੰਦ ਆ ਗਿਆ।
ਕੱਟੀ ਵੀ ਜਮੀ ਮਾਂ ਵਰਗੀ ਆ ਬਰੀਕ।
ਇੱਕ ਗੱਲ ਹੋਰ ਦੱਸਦਾ ਨਾ, ਇਸ ਘਰ ਚੋਂ ਜਦੋਂ ਵੀ ਮਰਜ਼ੀ ਪਸ਼ੂ ਲੈਣ ਆ ਜਾਓ, ਸ਼ਕੀਨ ਮਿਲੂਗਾ, ਫੁੱਲ ਫੁੱਲ ਸ਼ਕੀਨੀ ਚ ਮਿਲੂ। ਕੱਦ ਵੱਡੇ ਦਾ ਆ ਗਿਆ, ਫੁੱਲ ਵੱਡਾ। ਸੂਆ ਕਿਹੜਾ ਇਹਦਾ?
ਪਹਿਲਣ ਸੂਈ ਹੋਈ ਆ ਵੀਰੇ, ਦੂਜਾ ਸੂਆ ਸੂਣਾ ਇਹਨੇ।
ਇੱਥੋਂ ਆਰਡਰ ਦਿਖਾ ਦੇ ਵਿਊ ਕਰਕੇ। ਗੱਬਣ ਹੈਗੀ ਆ?
ਗੱਬਣ ਵੀਰੇ ਯਾਰ ਅਗਲੇ ਦੀ ਕਿਸਮਤ ਲੜੂ, ਡੇਢ ਮਹੀਨੇ ਦੀ ਝੋਟੀ ਗੱਬਣ ਹੈ।
ਠੀਕ ਹੈ ਜੀ,
ਆਪਣੇ ਤਾਂ ਆਈ ਆ ਗਰੰਟੀ ਨਾਲ, ਆਪਾਂ ਪਰ ਕੋਈ ਗਰੰਟੀ ਨਹੀਂ ਦਿੰਦੇ, ਅਗਲੇ ਦੀ ਕਿਸਮਤ।
ਆਪਾਂ ਖਾਲੀ ਮੰਨ ਕੇ ਦੇਵਾਂਗੇ।
ਆਪਾਂ ਖਾਲੀ ਮੰਨ ਕੇ ਝੋਟੀ ਦੇਵਾਂਗੇ।
ਆ ਨਾਲ ਇਹਦੇ ਕੱਟੀ ਆ ਗਈ, ਆ ਕੱਟੀ ਤੇ ਵੀ ਮਾਰ ਦੇ ਗਰੀ।
ਆਹ ਨਾਲ ਕੱਟੀ ਆ, ਕੱਟੀ ਦੀ ਮਿਲਦੀ ਆ।
ਠੀਕ ਹੈ ਜੀ,
ਮਾਲਕ ਦੇ ਘਰੇ ਹੈਗਾ ਤੀ ਨੌ ਸਾਢੇ ਨੌ ਕਿਲੋ ਦੁੱਧ, ਆਪਣੇ ਥੋੜਾ ਮਨ ਨਹੀਂ ਲਾਇਆ, ਆਪਣੇ ਹੁਣ ਕੋਈ ਅੱਠ ਕਿਲੋ ਦੁੱਧ ਮੰਨ ਕੇ ਲੈ ਜਾਓ।
ਠੀਕ ਹੈ ਜੀ, ਠੀਕ ਹੈ। ਆ ਇੱਥੋਂ ਮਾਰਦੇ ਆ ਕੱਟੀ ਤੇ, ਕੱਟੀ ਵੀ ਨਾਲ ਫੁੱਲ ਬਰੀਡ ਚ ਆ ਜਮਾ।
ਕੱਟੀ ਦੇ ਕਹੀ ਜੇ ਜਮੀ ਮਾਂ ਦੀ ਕਾਪੀ ਆ, ਕੱਟੀ ਦੀ ਮਿਲਦੀ ਆ। ਜੇ ਕੋਈ ਕਹੇ ਮੈਂ ਪਹਾੜੇ ਦੇ ਚੋਂ ਕੱਟੀ ਦੀ ਮਿਲਕ ਕੇ, ਮਤਲਬ ਕਿ ਕੱਟੀ ਕੱਟੀ ਨਾਲ ਦਵਾਂ, ਸਾਹ ਨਹੀਂ ਲੈਂਦੀ ਕੱਟੀ ਬਿਨਾਂ।
ਠੀਕ ਹੈ ਗੱਲ, ਕੱਟੀ ਨਾਲ ਹੀ ਦੇਵਾਂਗੇ। ਤੋਰੀ ਬਾਈ ਖੋਲ ਕੇ ਐਂ ਦੀ ਲਾ ਲਈ, ਇੱਥੋਂ ਦੀ ਗੇੜਾ ਘੁਮਾ ਕੇ ਬੰਨਦੀ। ਸੂਆ ਪਹਿਲਾ ਤੇ ਡੇਢ ਮਹੀਨੇ ਦੀ ਗੱਬਣਾ, ਬਾਈ ਕਹਿੰਦਾ ਆਪਾਂ ਤੁਹਾਨੂੰ ਖਾਲੀ ਕਰਕੇ ਦੇ ਦਾਂਗੇ।
ਆਪਾਂ ਤਾਂ ਖਾਲੀ ਦੇਵਾਂਗੇ ਵੀਰੇ, ਭਾਅ ਵੀ ਉਹ ਕਰਾਂਗੇ। ਜੇ ਇਹਦੀ ਕੱਟੀ ਗੱਭਣ ਹੋਵੇ ਭਾਵੇਂ ਇੱਕ ਦਸ ਦੀ ਵੇਚ ਲਾ ਯਾਰ,
ਨਾਲ ਇਹਦੇ ਮਿਲੂਗੀ ਕੱਟੀ, ਕੱਟੀ ਵੀ ਆ।
ਇਹ ਕੱਟੀ ਵੀ ਮਾਂ ਦਿੱਤਾ ਹੁੰਦੀ
ਦੋਨਾਂ ਨੂੰ ਦੋਨਾਂ ਨੂੰ ਇਹ ਦਿਖਾ ਦੇ ਗਰੀ ਜਾਂਦੀਆਂ ਨੂੰ। ਬੋਝ ਕੇ ਬੋਝ ਕੇ ਹੌਲੀ ਤੋਰ ਦੇ।
ਸੋਚ ਕੇ।
ਤੇ ਕੁਆਲਿਟੀ
ਉਹ ਕੱਟੀ ਮੂਹਰੇ ਤੋਰ ਲਾਓ, ਮਗਰ ਫਿਰੂ ਇਹਦੇ ਤੁਰੀ।
ਠੀਕ ਹੈ ਜੀ, ਕਮਾਲ ਹੈ ਇਹਨੂੰ।
ਹੂੰ ਹੂੰ
ਤੇ ਜੋੜੀ ਆ,
ਹਾਂ ਹਾਂ ਅੱਠ ਕਿਲੋ ਵੀਰੇ।
ਦੁੱਧ ਅੱਠ ਕਿਲੋ ਅੱਜ, ਡੰਗ ਦੋ ਡੰਗ ਕਰਾ ਦਾਂਗੇ ਤਸੱਲੀ।
ਤੇ ਪੁੱਤ ਓਏ, ਹਾਂ ਬਾਈ, ਆਪਣੇ ਤਾਂ ਇੱਕ ਦੋ ਦਿਨ ਦਾ ਕਰ ਗਈ ਤੇ ਅਸੀਂ ਕੱਟੀ ਨੂੰ ਛੱਡਤਾ ਇੱਕ ਦੋ ਦਿਨ, ਜਾਂ ਫਿਰ ਜੀ ਲਾ ਲਿਆ ਹੁਣ ਕੱਲ ਦੀ ਨੇ।
ਠੀਕ ਹੈ ਜੀ,
ਹੁਣ ਅਸੀਂ ਕੱਟੀ ਬੰਨਣਾ, ਅਸੀਂ ਚੋਨੇ ਆਪ।
ਠੀਕ ਹੈ ਜੀ, ਠੀਕ ਹੈ ਗੱਲ ਆ।
ਅਸੀਂ ਕੱਟੀ ਦਾ ਹੁਣ ਚੁੰਗਣ ਮੰਡ ਜੂ ਇਹਦੇ ਥੱਲੇ।
ਠੀਕ ਹੈ ਜੀ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਓਕੇ, ਰੱਸਾ ਪਾ ਲੈ ਉੱਪਰ ਜੀ,
ਬੋਚ ਕੇ ਬੋਚ ਕੇ ਗਲ ਚ ਰੱਸਾ ਪਾ ਕੇ ਐਂ ਲਿਆ।
ਪਟਾ ਜਿਹਾ ਖੁੱਲ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐਂ ਲਿਆ। ਕੁਆਲਿਟੀ ਕਬੂਲਟੀ ਆ ਗਈ ਫੁੱਲ ਟੌਪ ਦੀ ਜਮਾ, ਐਨ ਸ਼ਕੀਨ ਵੀ ਫੁੱਲ ਆ ਗਈ ਤੇਰੀ, ਨਾਲ ਕੱਟੀ ਆ, ਕੱਟੀ ਦੀ ਕੁਆਲਿਟੀ ਵੀ ਐਨ ਆ ਗਈ ਫੁੱਲ ਟੌਪ ਦੀ, ਇਹ ਮਰੀਅਲ ਜੀ ਨਹੀਂ ਹੈਗੀ, ਕੱਟੀ ਵੀ ਚੰਗੀ ਕੁਆਲਿਟੀ 'ਚ ਹੈ।
ਲੈ ਰੱਸੇ ਨਾਲ ਬੰਨ ਦੇ ਗਲ ਮੈਂ ਗੱਠ ਦੇ। ਹਾਂ ਹਾਂ ਬਾਈ, ਕੱਟੀ ਵੀ ਪਾਲਣ ਵਾਲੀ ਆ ਬਾਈ।
ਰੇਟ ਕੀ ਰਹੂਗਾ
ਜੇ ਕੱਟੀ ਕਿਸੇ ਨੇ ਸਾਨੂੰ ਦੁਬਾਰਾ ਮੋੜਨੀ, ਦੁਬਾਰਾ ਮੁੜਾ ਲਾਂਗੇ ਆਪਾਂ ਤਾਂ।
ਇਹ? ਰੇਟ ਕੀ ਰਹੂਗਾ ਇਹਦਾ ਝੋਟੀ ਦਾ ਨਾਲ ਕੱਟੀ ਦਾ?
ਯਾਰ ਗੁਰੀ, ਜੇ ਤਾਂ ਗੱਭਣ ਹੁੰਦੀ ਕੱਟੀ ਫਿਰ ਤਾਂ ਆਪਾਂ ਪਾਸ ਹੁੰਦੀ ਸਾਢੇ ਤਿੰਨ ਮਹੀਨਿਆਂ ਦੀ, ਫਿਰ ਤਾਂ ਇੱਕ ਦਸ ਦਾ ਮਾਲ ਸੀ, ਇਹਦਾ ਉਹਦਾ ਘੱਟ ਨਹੀਂ ਨੋਟ।
ਠੀਕ ਹੈ, ਅੱਜ ਦੱਸ ਦੇ।
ਹੁਣ ਬਾਈ ਜਿਵੇਂ ਆਪਾਂ ਨੂੰ ਭੱਜ ਵਾਲੀ ਆਪਾਂ ਉਵੇਂ ਦੇ ਦੇਣੀ ਆ ਬਾਈ, ਪਚੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਨਾਲ ਕੱਟੀ ਦੂੰ।
ਨਾਲ ਆ ਕੱਟੀ, ਮਾਨ ਤਾਨ ਥੋੜਾ ਬਹੁਤਾ।
ਮਾਨਤਾ ਨਹੀਂ ਚੋ ਕੀ ਕਰਾਂ ਮਾਨਤਾ, ਜੇ ਕੋਈ ਆਈ ਇਹਨੂੰ ਭਾੜੇ ਦੇ ਚੋਲੂ ਤਾਂ ਮੈਨੂੰ ਕੱਟੀ ਛੱਡ ਜੇ ਬਾਰਾਂ ਹਜ਼ਾਰ ਦੀ।
ਠੀਕ ਹੈ ਗੱਲ, ਹਾਂਜੀ ਠੀਕ ਹੈ ਜੀ।
ਹਾਂ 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 ਉਹ ਕੋਈ ਗੱਲ ਨਹੀਂ, ਪਚੱਤਰ ਚੋਂ ਬਾਰਾਂ ਘਟਾ ਲਾ।
ਤਾਂ ਉਹ ਹਿਸਾਬ ਦੀ ਲੈ ਜੇ, ਪਰ ਉਹ ਕੱਟੀ ਤੋਂ ਬਿਨਾਂ ਮਿਲਦੀ ਨਹੀਂ ਹੈ ਨਾ।
ਪਰ ਇੱਕ ਮੈਂ ਤੈਨੂੰ ਗੱਲ ਕਹਿਣਾ ਗੁਰੀ, ਕੱਟੀ ਬਿਨਾ ਨਹੀਂ ਸਾਹ ਲੈਂਦੀ।
ਠੀਕ ਹੈ ਜੀ,
ਜਿੰਨਾ ਟਾਈਮ ਦੁੱਧ ਦੇਣਾ ਨੇ ਕੱਟੀ ਤੇ ਦੇਣਾ।
ਠੀਕ ਹੈ ਜੀ। ਇਹ ਬਾਈ ਕਹਿੰਦਾ
ਸੂਈ ਵਾਲੇ ਟਾਈਮ ਦੀ ਨਹੀਂ ਹਜੇ, ਦੁੱਧ ਵਾਲੀ ਲੂੰਗੀ ਆ ਬਾਈ ਕੱਟੀ ਤੇ।
ਦੇ ਦਾਂਗੇ, ਬਾਈ ਕਹਿੰਦਾ ਪਚੱਤਰ ਹਜ਼ਾਰ ਦੀ, ਕੁਆਲਿਟੀ ਕਬੂਲਟੀ ਕੱਦ ਕਾਠ ਚ ਆ ਗਈ ਫੁੱਲ।
ਪਰ ਇੱਕ ਗੁਰੀ, ਇੱਕ ਮੈਂ ਤੈਨੂੰ ਕਹਿਣਾ, ਆਪਣਾ ਗਊ ਮੱਥਾ ਲਾ ਦੀ, ਆਪਾਂ ਝੂਠ ਨਹੀਂ ਮਾਰਦੇ, ਪਰ ਝੋਟੀ ਹੈਗੀ ਡੇਢ ਮਹੀਨੇ ਦੀ ਗਰੰਟੀ ਨਾਲ ਗੱਭਣ, ਪਰ ਆਪਾਂ ਗਰੰਟੀ ਨਹੀਂ ਦਿੰਦੇ, ਅਗਲੇ ਦੀ ਕਿਸਮਤ ਲੜੂ ਅੱਗੇ ਜਾ ਖਾਲੀ।
ਠੀਕ ਹੈ ਜੀ, ਆਪਾਂ ਖਾਲੀ ਕਹਿ ਕੇ ਦੇਵਾਂਗੇ।
ਬਾਈ ਰੇਟ ਕਿਹੜਾ ਇਹਦਾ ਯਾਰ ਪਚੱਤਰ ਹਜ਼ਾਰ ਵਾਲਾ?
ਅੱਠ ਅੱਠ ਕਿਲੋ ਦੁੱਧ, ਅੱਠ ਜ਼ੀਰੋ ਵਾਲਾ।
ਸਿਆਲ ਸਿਆਲ ਦੁੱਧ ਦੂ ਅੱਠ, ਹਾਂ ਅੱਠ, ਮੈਂ ਨਹੀਂ ਪਤਾ ਦਸ ਜ਼ੀਰੋ ਵਾਲਾ ਹੋਵੇ ਦੁੱਧ ਤਾਂ।
ਹੁਣ ਆਹ ਵੱਛੀ ਦੇ ਪਹਿਲਾਂ ਫੇਸ ਦੀ ਮਾਰਦੇ ਕਰੀ ਤੇਰੇ ਨਾਲ ਗੱਗੀ ਤੇ ਦੇ।
ਬਹੁਤ ਠੰਡੀ ਗਾਂ ਵੀਰੇ, ਇਹ ਸਾਹੀਵਾਲ ਆ ਗਈ ਕਾਲੀ।
ਇਹ ਕਿਹੜੀ ਕੰਪਨੀ ਆ ਗਈ? ਠੀਕ ਹੈ ਜੀ,
ਇਹ ਪਰ ਪਹਿਲਾਂ ਆਪਾਂ ਇਹਦੇ ਨਾਲ ਦੀ ਲਾਲ ਵੇਚੀ ਆ, ਜਮੀ ਇੱਕੋ ਚੀਜ਼ ਸੀ।
ਉਹ ਜਮੀ ਕਾਪੀ ਸੀ ਇਹਦੀ ਨਾ, ਕਲਰ ਦਾ ਹੀ ਫਰਕ ਆ।
ਉਹ ਗਾਂ ਵੀ ਬਹੁਤ ਮਿੱਤਰਾਂ ਦੇ ਫੋਨ ਆਏ, ਉਹ ਕੋਈ ਆਪਣਾ ਹੀ ਲੈ ਗਿਆ ਦੋ ਮਿੰਟਾਂ 'ਚ ਵੀ ਮੁੰਡਾ, ਉਹੀ ਕੰਨ ਉਸੇ ਵਾਂਗੂ ਠੰਡੀ ਆ।
ਠੀਕ ਹੈ। ਦੰਦਾਂ 'ਚ ਕਿਵੇਂ ਆ?
ਇਹ ਛੇ ਦੰਦ ਆ ਇਹ ਵੀ, ਸੂਆ ਦੂਜਾ।
ਸੂਆ ਸੂਆ ਦੂਜਾ।
ਹਾਂ ਦੇ ਇਹ ਨਾ ਗੁਰੀ ਕੋਈ ਵਹਿਮ ਨਾ ਕਰੇ ਬਾਈ, ਬੌ ਪਾ ਗਈ ਮਾੜਾ ਮੂਰਲੇ ਥਣਾਂ 'ਚ।
ਠੀਕ ਹੈ, ਆਹ ਉਰਲੀ ਸਾਈਡ ਵਾਲੇ ਨਾ।
ਖੜ ਜਾ ਪੁੱਤ, ਉਹ ਗਾਂ ਦਾ ਹੇਜ ਕਰਦੀ ਆ ਘਰਾਂ ਵਾਲੀ ਚਿੱਟੀ ਦਾ।
ਠੀਕ ਹੈ,
ਇੰਨੀ ਕੁ ਠੰਡੀ ਬੱਚੀ ਯਾਰ, ਗੱਲੀ ਛੱਡ ਦੇ।
ਆਰਡਰ ਬਣਾਓ ਖੁੱਲਾ ਪੂਰਾ ਹਨਾ।
ਬਾਲਾ ਲੇਵਾ ਲਾਉਣਾ ਬਾਈ,
ਕੱਦ ਬੈੱਡ ਵੀ ਫੁੱਲ ਡਬਲ ਆ ਗਿਆ, ਸਾਹੀਵਾਲ ਚ ਆ ਗਈ, ਕਲਰ ਆ ਗਿਆ ਇਹਦਾ ਬਲੈਕ ਬਿਲਕੁਲ।
ਫੁੱਲ ਫੁੱਲ ਉੱਥੇ ਬੰਨ ਲੈ ਇਹਨੂੰ ਕੁੰਡੇ ਤੇ, ਉੱਥੇ ਬੰਨ ਲੈ। ਐ ਭਾਵੇਂ ਯਾਰ ਥੱਲੇ ਲਿਟ ਜਾਏਗਾ, ਐ ਨਹੀਂ ਹੈਗਾ ਵੀ ਤੈਨੂੰ ਕੁਛ ਕਹਿ ਦੂਗੀ, ਕੋਈ ਮਤਲਬ ਨਹੀਂ ਹੈਗਾ।
ਬੋਚ ਕੇ ਤੋਰ ਦੇ। ਠੀਕ ਹੈ ਜੀ, ਸੁਭਾਅ ਦੀ ਠੰਡੀ ਆ ਬਿਲਕੁਲ।
ਦੇਖ ਲੈ ਗਾਂ ਦੇ ਕਿਹੜਾ ਪਿੱਛੇ ਬਹਿ ਜਾ, ਮੂੰਹ ਤੇ ਲੱਤ ਮਾਰੂ ਵੀਰੇ ਯਾਰ,
ਠੀਕ ਹੈ ਜੀ,
ਕੋਈ ਚੱਕਰ ਹੀ ਨਹੀਂ ਹੈ। ਉਹ ਜਮੀ ਕਾਪੀ ਹੈ ਜਿਹੜੀ ਆਪਾਂ ਪਹਿਲਾਂ ਵੇਚੀ ਆ, ਆ ਬਾਉ ਕਰ ਗਈ ਆ ਥਣਾਂ ਨੂੰ, ਕੋਈ ਵੀਰੇ ਦਾ ਵਹਿਮ ਨਾ ਕਰੇ ਕਿਉਂਕਿ ਭਲ ਲੱਗ ਗਈ ਪਾਉਣਾ।
ਠੀਕ ਹੈ ਜੀ, ਠੀਕ ਹੈ, ਭਲ ਕਰ ਗਈ ਹੈ ਨਾ। ਠੀਕ ਹੈ ਜੀ,
ਪਹਿਲਾਂ ਇੱਧਰਲੇ ਨਾਲ ਤੇ ਆ, ਦੋਵੇਂ ਥਾਣੇ ਚ ਭਲ ਪਾ ਗਈ ਇਹ, ਇਹਦਾ ਕੋਈ ਚੱਕਰ ਨਹੀਂ ਵੀਰੇ, ਹਜੇ ਇਹਦਾ ਬਣਨਾ ਬਹੁਤ ਆ।
ਠੀਕ ਹੈ ਜੀ। ਇਹ ਦਿਨ ਕਿੰਨੇ ਕੁ ਬਾਕੀ ਨੇ ਇਹਦੇ?
ਦਿਨ ਯਾਰ ਹਜੇ ਇਹਦੇ ਹਫਤਾ ਲੈ ਲਓ।
ਇੱਕ ਹਫਤਾ।
ਹਾਂ ਵੀਰੇ,
ਰੇਟ ਇਹਦਾ ਕੀ ਰਹੂਗਾ ਫਿਰ?
ਰੇਟ ਯਾਰ ਇਹਦਾ ਵੱਛੀ ਤਾਂ ਲੱਖ ਰੁਪਏ ਦੀ ਆ, ਸੌ ਦਾ ਨੋਟ ਵੀ ਨਹੀਂ ਘੱਟ।
ਠੀਕ ਹੈ ਜੀ।
ਜਿਵੇਂ ਆਪਾਂ ਨੂੰ ਭਾਅ ਚ ਮਿਲੀ, ਆਪਾਂ ਪਚੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰੇ।
ਪਚੱਤਰ ਦੀ ਦੇ ਦਾਂਗੇ। ਦੁੱਧ ਦਾ ਕੀ ਕੱਢ ਰਿਹਾ ਪਹਿਲਣ ਦਾ?
ਇਹਨੇ ਸਤਾਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਵੀਰੇ, ਐਤਕੀ ਵੀਹ ਕਿਲੋ ਦੁੱਧ ਮੱਝਾਂ ਵਰਗਾ ਦਊ, ਚਿੱਟਾ ਬਰਫ ਵਰਗਾ।
ਸਤਾਰਾਂ ਕਿਲੋ। ਠੀਕ ਹੈ ਜੀ।
ਬਾਕੀ ਠੰਡੀ ਨਹੀਂ ਮਿਲਦੀ ਇੰਨੀ,
ਆ ਨੰਬਰ ਬੋਲ ਦਿਓ ਜੀ।
ਦੇਖ ਇੰਨੀ ਠੰਡੀ ਨਹੀਂ ਮਿਲਦੀ।
ਨੰਬਰ ਨੰਬਰ ਬੋਲ ਦਿਓ।
ਨੰਬਰ ਅਠਾਨਵੇਂ ਸੱਤ ਚੁਰਾਸੀ ਸੰਤਾਲੀ ਪੰਜ ਅਠਾਰਾਂ ਵੀਰੇ,
ਹਾਂਜੀ। ਅਠਾਨਵੇਂ ਸੱਤ ਚੁਰਾਸੀ ਸੰਤਾਲੀ ਪੰਜ ਅਠਾਰਾਂ ਪਿੰਡ ਆ।
ਪੰਜ ਅਠਾਰਾਂ। ਥੋੜੀ ਥੋੜੀ ਵਿੱਚ ਨਾ ਇਹ ਗਿਰਾ ਆ ਗਈ ਥੋੜੀ ਥੋੜੀ।
ਠੀਕ ਹੈ ਜੀ।
ਹਾਂ ਹਾਂ ਹਾਂ,
ਪਿੰਡ ਆ ਗਿਆ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ।
ਹਾਂਜੀ ਹਾਂਜੀ ਵੀਰੇ,
ਇਹਨਾਂ ਚਾਰੇ ਪੰਜੇ ਪਸ਼ੂਆਂ ਚੋਂ ਜਿਹੜਾ ਵੀ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਤਸੱਲੀ ਕਰਕੇ ਲੈ ਜਾਓ ਵੀਰੇ। ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਉਹ ਵੀ ਕੋਈ ਚੱਕਰ ਨਹੀਂ, ਆਪਦੀ ਗੱਡੀ ਆ, ਪੰਦਰਾਂ ਰੁਪਏ ਕਿਲੋਮੀਟਰ ਆਉਂਦੀ ਆ ਉਹ।
ਹਾਂਜੀ, ਠੀਕ ਹੈ ਜੀ।
ਵਿੱਚ ਦੋ ਮਈਆਂ ਦਾ ਪਹੁੰਚੇ ਕਹਤੀ ਆਪਾਂ ਨੇ।
ਹਾਂਜੀ ਹਾਂਜੀ, ਇਹਨਾਂ ਦੀ ਰਹਿ ਗਈ ਦੋਹਾਂ ਦੀ।
ਹੂੰ ਹੂੰ ਹਾਂ, ਇਹਦਾ ਇੱਕ ਨੌ ਨੌ ਫਰੋਲ ਹੈ ਇਹਦੇ, ਕੋਈ ਚੱਕਰ ਹੀ ਨਹੀਂ, ਇੰਨੀ ਠੰਡਾ ਪਸ਼ੂ ਨਹੀਂ ਮਿਲਦਾ।
ਠੀਕ ਹੈ ਜੀ। ਤੇ ਬਾਕੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।